ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਕੁੱਟਣ ਲੱਗੇ ਸੀ ਮੂੰਗਰਿਆਂ ਦੀ ਚਟਨੀ। ਇੱਧਰ ਆਪਾਂ ਜਿਹੜੇ ਕੁਛ ਕੁ ਮੂੰਗਰੇ ਕੱਟ ਕੇ ਰੱਖੇ ਹੋਏ ਆ, ਇੱਕ ਆਪਾਂ ਟਮਾਟਰ ਕੱਟਿਆ ਹੋਇਆ ਵਾ, ਕੁਛ ਹਰੀਆਂ ਮਿਰਚਾਂ ਲਈਆਂ ਹੋਈਆਂ, ਦੋ ਆਪਾਂ ਮੀਡੀਅਮ ਜਿਹੇ ਸਾਈਜ਼ ਦੇ ਜਿਹੜੇ ਗੰਢੇ ਆ ਉਹ ਕੱਟੇ ਹੋਏ ਆ। ਇੱਧਰ ਆਪਾਂ ਜਿਹੜਾ ਅਨਾਰਦਾਨਾ ਲਿਆ ਹੋਇਆ ਵਾ ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਦੀ ਆਪਾਂ ਚਟਨੀ ਕੁੱਟਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਅਨਾਰਦਾਨਾ। ਅਨਾਰਦਾਨਾ ਜਿੰਨਾ ਵੀ ਤੁਸੀਂ ਪਾਉਣਾ ਹੈ ਨਾ, ਜਿੰਨੀ ਕੁ ਤੁਹਾਨੂੰ ਖੱ ਖੱਟੀ ਪਸੰਦ ਆ ਚੀਜ਼ ਹੈ ਨਾ, ਉਨਾ ਕੁ ਪਾ ਸਕਦੇ ਆ। ਜੇ ਤੁਸੀਂ ਨਹੀਂ ਵੀ ਤੁਹਾਡੇ ਕੋਲ ਹੈਗਾ, ਤੁਸੀਂ ਉੱਦਾਂ ਵੀ ਬਣਾ ਸਕਦੇ ਹੋ। ਅਤੇ ਹੁਣ ਆਪਾਂ ਇਹਦੇ 'ਚ ਪਾ ਲਿਆ ਅਨਾਰਦਾਨਾ। ਪਹਿਲਾਂ ਆਪਾਂ ਅਨਾਰਦਾਨੇ ਨੂੰ ਥੋੜ੍ਹਾ ਜਿਹਾ ਕੁੱਟ ਲਾਂਗੇ, ਫਿਰ ਬਾਕੀ ਬਾਅਦ 'ਚੋਂ ਪਾਵਾਂਗੇ ਚੀਜ਼ਾਂ। ਲਓ ਜੀ, ਆਪਾਂ ਜਿਹੜਾ ਅਨਾਰਦਾਨਾ ਕੁੱਟ ਲਿਆ ਹੋਇਆ ਵਾ, ਇਹ ਵੇਖ ਸਕਦੇ ਤੁਸੀਂ ਹੈ ਨਾ, ਇਕੱਠਾ ਹੀ ਹੋ ਗਿਆ ਸਾਰਾ। ਹੁਣ ਆਪਾਂ ਪਹਿਲਾਂ ਮੂੰਗਰੇ ਪਾਵਾਂਗੇ। ਲਓ ਜੀ, ਮੂੰਗਰੇ ਆਪਣੇ ਜਿਹੜੇ ਤੁਸੀਂ ਵੇਖ ਸਕਦੇ ਹੋ ਹੈ ਨਾ, ਇਹ ਵੀ ਬਰੀਕ ਹੋ ਚੁੱਕੇ ਆ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੰਢੇ, ਕਿਉਂਕਿ ਗੰਢਿਆਂ ਨੂੰ ਕੁੱਟਣ 'ਤੇ ਥੋੜ੍ਹਾ ਟਾਈਮ ਲੱਗਦਾ ਵਾ। ਬਾਕੀ ਮੂੰਗਰਿਆਂ ਦੀ ਚਟਨੀ ਬਹੁਤ ਹੀ ਸਵਾਦ ਬਣਦੀ ਆ। ਇਹ ਤਾਂ ਸਾਰੀਆਂ ਚੀਜ਼ਾਂ ਸਬਜ਼ੀਆਂ ਨੂੰ ਪਾਸੇ ਛੱਡ ਕੇ ਅਤੇ ਇਹਦੇ ਨਾਲ ਰੋਟੀ ਬਹੁਤ ਸਵਾਦ ਲੱਗਦੀ ਆ। ਲਓ ਜੀ, ਗੰਢੇ ਆਪਣੇ ਕੁਛ ਇਸ ਪ੍ਰਕਾਰ ਦੇ ਹੋ ਗਏ, ਅੱਧੇ ਕੁ ਆਪਾਂ ਕੁੱਟ ਲਿਆ, ਬਾਕੀ ਥੋੜ੍ਹਾ ਜਿਹਾ ਹੋਰ ਇਹਨਾਂ ਨੂੰ ਕੁੱਟ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਮਿਰਚਾਂ, ਅਤੇ ਭਾਵੇਂ ਤੁਸੀਂ ਚੀਰ ਕੇ ਪਾ ਲਓ ਅਤੇ ਭਾਵੇਂ ਇੱਦਾਂ ਜੇ ਲਾਲ ਪਾਉਣੀ ਆ ਤੁਸੀਂ ਲਾਲ ਵੀ ਪਾ ਸਕਦੇ ਹੋ। ਬਾਕੀ ਹਰੀਆਂ ਦਾ ਟੇਸਟ ਜ਼ਿਆਦਾ ਵਧੀਆ ਆਉਂਦਾ। ਅਤੇ ਹੁਣ ਆਪਾਂ ਲੂਣ ਵੀ ਪਾਵਾਂਗੇ ਪਹਿਲਾਂ। ਜੀ, ਹੁਣ ਆਪਾਂ ਮਿਰਚਾਂ ਦੇ ਨਾਲ ਹੀ ਨਮਕ ਪਾ ਦੇਣ ਲੱਗੇ ਹਾਂ। ਅਤੇ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਹਿਲਾਂ ਥੋੜ੍ਹਾ ਜਿਹਾ ਪਾ ਕੇ ਵੇਖ ਲੈਣਾ, ਜੇ ਤੁਹਾਨੂੰ ਘੱਟ ਲੱਗੇ ਚੈੱਕ ਕਰਕੇ ਦੇਖ ਲਿਓ, ਫਿਰ ਥੋੜ੍ਹਾ ਜਿਹਾ ਹੋਰ ਪਾ ਲਿਓ, ਕਿਉਂਕਿ ਇਹਦੇ ਵਿੱਚੋਂ ਦੁਬਾਰਾ ਲੂਣ ਵਾਪਸ ਬਾਹਰ ਤਾਂ ਨਿਕਲਣਾ ਨਹੀਂ ਹੁੰਦਾ। ਜੇ ਤੁਸੀਂ ਇਹਨੂੰ ਤੜਕਾ ਲਗਾਉਣਾ ਤਾਂ ਤੜਕਾ ਵੀ ਲਗਾ ਸਕਦੇ। ਹੁਣ ਆਪਾਂ ਇਹਦੇ ਨਾਲ ਹੀ ਟਮਾਟਰ ਪਾ ਦਾਂਗੇ ਅਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਕੁੱਟ ਲਾਂਗੇ। ਲਓ ਜੀ, ਆਪਣੀ ਚਟਨੀ ਬਿਲਕੁਲ ਹੋ ਚੁੱਕੀ ਆ ਬਰੀਕ, ਚਟਨੀ ਬਣ ਕੇ ਰੈਡੀ। ਅਤੇ ਆਸ ਕਰਦੇ ਆ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਅਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।